ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੋ ਮੈਂ ਉਮੀਦ ਕਰਨਾ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਫਿਰੋਜ਼ਪੁਰ ਹੁਸੈਨੀ ਵਾਲੇ ਬਾਰਡਰ ਦੇ ਵਿੱਚ ਇਸ ਜਗ੍ਹਾ ਤੇ ਲੈ ਕੇ ਆਉਣੇ ਆ, ਵੀਡੀਓ ਦਿਖਾਣੇ ਆ। ਤੋ ਜਿਹੜੇ ਵੀ ਬੰਦਿਆਂ ਨੂੰ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਤੋ ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਉਹਨਾਂ ਦਾ ਇਤਿਹਾਸ, ਕਿੱਦਾਂ ਕਿੱਦਾਂ ਪਾਕਿਸਤਾਨ ਨੂੰ ਟ੍ਰੇਨ ਆਉਂਦੀ ਜਾਂਦੀ ਸੀਗੀ, ਜਿਹੜੀ ਹੁਣ ਬੰਦ ਕੀਤੀ ਗਈ ਹੈ। ਤੋ ਸ਼ਹੀਦ ਭਗਤ ਸਿੰਘ ਦੀ ਜਿਹੜੀ ਜੋਤੀ ਜੋਤ, ਜੋ ਆਪਾਂ ਕਹਿੰਦੇ ਆ ਚਿਰਾਗ, ਉਹ ਹਮੇਸ਼ਾ ਬਲਦੀ ਰਹਿੰਦੀ ਹੈ। ਤੇ ਮੈਂ ਪਲੀਜ਼ ਰਿਕੁਐਸਟ ਕਰਨਾ ਵੀ ਉਹ ਥੋੜ੍ਹਾ ਜਿਹਾ ਸ਼ੋਅ ਵਿਖਾਇਆ ਜਾਵੇ। ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਜਿਹੜੀ ਚਿਰਾਗ ਰਹਿੰਦਾ ਹੈ ਲਈ। ਤੋ ਇਹਦੀ ਵੀਡੀਓ ਨੂੰ ਦਿਖਾਉਂਦਾ ਰਹੂੰਗਾ, ਤੁਸੀਂ ਪਲੀਜ਼ ਸਬਸਕ੍ਰਾਈਬ ਔਰ ਸ਼ੇਅਰ ਕਰਿਓ। ਤੋ ਭਾਈ ਲੋਗ, ਇਹ ਦੇਖੋ ਕਿਤਨਾ ਕਿੰਨਾ ਵਧੀਆ ਜ਼ਿਆਦਾ ਮੂਵਮੈਂਟ ਵੇਖਣ ਵਾਲੀ ਹੈ, ਕਿੰਨਾ ਵਧੀਆ ਚੀਜ਼ ਬਣੀ ਹੋਈ ਹੈ। ਤੋ ਇਹ ਮੂਰਤੀਆਂ ਤੁਹਾਨੂੰ ਵਿਖਾਉਂਦੇ ਆ ਸ਼ਹੀਦ ਭਗਤ ਸਿੰਘ ਦੀਆਂ ਤੋ ਰਾਜਗੁਰੂ ਸੁਖਸੇ- ਸੁਖਦੇਵ ਦੀਆਂ। ਤੇ ਕੈਮਰਾ ਕੁਮਰਾ ਮੇਰਾ ਥੋੜ੍ਹਾ ਬਹੁਤਾ ਹਿੱਲ ਰਿਹਾ, ਤਾਂ ਪਲੀਜ਼ ਮਾਈਂਡ ਨਹੀਂ ਕਰਨਾ। ਤੋ ਜਿੰਨਾ ਕੁ ਹੋ ਸਕਦਾ ਓਨਾ ਕੁ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗਾ। ਜਿਹੜੀ ਚੀਜ਼ ਦਿਖਾਈ ਜਾ ਸਕਦੀ ਉਹ ਮੈਂ ਤੁਹਾਨੂੰ ਜ਼ਰੂਰ ਪੜ੍ਹਾਵਾਂਗਾ। ਤੋ ਇਹ ਦੇਖਿਓ, ਇਹ ਇਤਿਹਾਸ ਹੈ ਇਹਨਾਂ ਦਾ। ਤੋ ਇਹਨਾਂ ਦੀ ਵੀ ਜੋਤ ਇਹ ਜਗਦੀ ਰਹਿੰਦੀ ਹੈ, ਦੇਖਿਓ। ਤੇ ਇਹਦੇ ਵਿੱਚ ਸਪੈਸ਼ਲ ਦੇਸੀ ਘੀ ਪਾਇਆ ਜਾਂਦਾ ਹੈ, ਤੁਸੀਂ ਸਾਰੇ ਵੇਖ ਸਕਦੇ ਹੋ। ਤੋ ਅੱਗੇ ਦਾ ਦ੍ਰਿਸ਼ ਤੁਹਾਨੂੰ ਮੈਂ ਦਿਖਾਵਾਂਗਾ। ਇਹ ਦੇਖਿਓ, ਜਿਹੜੇ ਆਪਣੇ ਸ਼ੋਅ ਵਗੈਰਾ ਚੱਲਦੇ ਆ, ਕੋਈ ਵੀ ਫੰਕਸ਼ਨ ਟਾਈਪ ਹੁੰਦਾ ਤੋ ਇੱਥੇ ਸਾਰੇ ਸ਼ੋਅ ਕੀਤੇ ਜਾਂਦੇ ਆ, ਜਿਵੇਂ ਇਹ ਚੈਨਲਾਂ ਤੇ ਹੁਣ ਹੀ ਅਜੇ ਥੋੜ੍ਹਾ ਟਾਈਮ ਹੋਇਆ ਇਸ ਚੀਜ਼ ਦਾ। ਤੋ ਤੁਹਾਡੀ ਹੋਰ ਲੋਕੇਸ਼ਨ ਦਿਖਾ ਮੈਂ। ਤੋ ਸਾਰੇ ਜਣੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਜੋ ਚੀਜ਼ ਵੇਖਣੇ ਆਪਾਂ। ਪੁਰਾਣੇ ਸਮੇਂ ਇਮਾਰਤਾਂ ਨੇ, ਇਤਿਹਾਸ ਹੈ ਅੰਗਰੇਜ਼ਾਂ ਜੋ ਇਹਨਾਂ ਨੇ ਕਾਢ ਕੱਢੀ।
ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੋਂ ਟ੍ਰੇਨ ਸੀ, ਇਸ ਜਗ੍ਹਾ ਤੋਂ ਕੇ ਵਹਾਂ ਤੋ ਕਰਕੇ ਸਾਰੇ ਮੁੰਡੇ ਨੇ ਮਜ਼ਾ ਲੈ ਰਹੇ ਨੇ। ਵਧੀਆ, ਬਹੁਤ ਵਧੀਆ ਲੋਕੇਸ਼ਨ ਹੈ। ਤਾਂ ਮੈਂ ਸਾਰਿਆਂ ਨੂੰ ਇਨਵਾਈਟ ਕਰਨਾ, ਪਲੀਜ਼ ਵਾਰੀ ਜ਼ਰੂਰ ਇੱਥੇ ਆਇਓ, ਇਸ ਜਗ੍ਹਾ ਤੇ ਵੇਖ ਆਇਓ। ਬਹੁਤ ਵਧੀਆ ਹੈ, ਬਹੁਤ ਮਜ਼ਾ ਆਏਗਾ ਤੁਹਾਨੂੰ ਵੇਖ ਕੇ। ਦੇਖੋ, ਐਵੇਂ ਇਮਾਰਤਾਂ ਨੇ। ਤੁਹਾਨੂੰ ਥੋੜ੍ਹਾ ਜਿਹਾ ਅੰਦਰ ਦਾ ਦ੍ਰਿਸ਼ ਵਿਖਾਣੇ। ਇਹ ਪੁਰਾਣੇ ਦਾ ਸੀਗਾ। ਦੇਖਿਓ ਕਿੰਨਾ ਅੰਦਰ ਵੀ ਕਹਿ ਸਕਦੇ ਹਾਂ, ਕਿਉਂਕਿ ਪੁਰਾਣੇ ਸਮੇਂ 'ਚ ਜੋ ਚੀਜ਼ ਬਣੀ ਹੈ, ਆਪਾਂ ਉਸ ਚੀਜ਼ ਦੇ ਰੂਬਰੂ ਨਹੀਂ ਹੈ। ਤੋ ਇਹਨੂੰ ਥੋੜ੍ਹਾ ਜਿਹਾ ਦਿਖਾਉਣਾ ਚਾਹਣਾ ਮੈਂ। ਇਹ ਨੀਚੇ ਹੈ, ਇਹ ਵੀ ਇੱਕ ਗੁਫਾ ਬਣੀ ਹੋਈ ਹੈ, ਜਿੱਥੇ ਹੁਣ ਦੇ ਸਮੇਂ 'ਚ ਤਾਂ ਚਲੋ ਸਟੋਰ ਵਗੈਰਾ ਇਹਨਾਂ ਬਣਾ ਰੱਖਿਆ, ਪਰ ਪੁਰਾਣੇ ਸਮਿਆਂ 'ਚ ਕੁਛ ਨਾ ਕੁਛ ਇਹਦੇ ਨਾਲ ਇਤਿਹਾਸ ਜੁੜਿਆ ਹੋਇਆ ਸੀਗਾ। ਚੱਲ ਤੋ ਕਾਫੀ ਜ਼ਿਆਦਾ ਕੁਛ ਤੁਹਾਨੂੰ ਦਿਖਾਇਆ ਹੈ। ਅੱਗੇ ਦੀ ਸਾਡੇ ਕੋਲ ਸਮਾਂ ਨਹੀਂ ਹੈ ਪਰੇਡ 'ਤੇ ਜਾਣ ਵਾਸਤੇ, ਤੁਹਾਨੂੰ ਪਰੇਡ ਵੀ ਦਿਖਾਣੀ ਸੀਗੀ, ਤੋ ਉਹਦੇ ਕਰਕੇ ਤੁਸੀਂ ਮਾਈਂਡ ਨਾ ਕਰਿਓ। ਤੇ ਮੈਂ ਉਮੀਦ ਕਰਨਾ ਜਿਹੜੀ ਵੀ ਚੀਜ਼ ਵਿਖਾਈ ਆ ਉਹ ਇਤਿਹਾਸਿਕ ਚੀਜ਼ਾਂ ਨੇ, ਤੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਆ ਕੇ ਇੱਥੇ। ਜਦੋਂ ਤੁਸੀਂ ਆਓਗੇ ਬਹੁਤ ਮਜ਼ਾ ਆਏਗਾ, ਬਹੁਤ ਘੁੰਮਣ ਦਾ ਮਜ਼ਾ ਆਏਗਾ ਇਸ ਜਗ੍ਹਾ 'ਤੇ। ਅੱਗੇ ਥੋੜ੍ਹਾ ਦ੍ਰਿਸ਼ ਹੈਗਾ, ਜਿਹੜੀ ਪਰੇਡ ਹੁੰਦੀ ਆਪਣੇ ਇੰਡੀਆ ਔਰ ਪਾਕਿਸਤਾਨ ਦੇ ਵਿੱਚ, ਉਹ ਤੁਹਾਨੂੰ ਫਿਰ ਨੈਕਸਟ ਟਾਈਮ ਦਿਖਾਵਾਂਗੇ। Thank you, ਮਿਹਰਬਾਨੀ। ਪਲੀਜ਼ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ।